Sidhu moose wala जो मारा है, 1% तुम लोगों का उसके साथ कोई मसला नहीं था, सिर्फ पैसे लेके किसी ने असला कहाँ से आया है वो तो हमें तो मुझे तो सब पता है ना, किसने असला दिया, किस बंदे का मसला था, किस सिंगर का मसला था उसके साथ।
Sidhu ਮੂਸੇਵਾਲੇ ਦੇ ਕਤਲ ਦੇ ਵਿੱਚ ਕਿਸੇ ਸਿੰਗਰ ਦਾ ਨਾਮ ਆ, ਮੈਂ ਨਹੀਂ ਕਹਿ ਰਿਹਾ, ਪਾਕਿਸਤਾਨ ਦਾ ਡੌਨ ਕਹਿ ਰਿਹਾ Shahzaad bhatti। ਅੱਜ ਤੋਂ ਪਹਿਲਾਂ ਇੱਕ ਤਬਕਾ ਇਹ ਕਹਿ ਰਿਹਾ ਸੀਗਾ ਕਿ Sidhu ਮੂਸੇਵਾਲੇ ਦਾ ਇੱਕ ਸ਼ਗਨ ਨਾਮ ਬੰਦੇ ਦੇ ਨਾਲ ਨਾਮ ਜੋੜਿਆ ਜਾ ਰਿਹਾ ਸੀਗਾ, ਕਿਹਾ ਜਾ ਰਿਹਾ ਸੀ ਕਿ ਉਹ ਮੈਨੇਜਰ ਸੀ Sidhu ਮੂਸੇਵਾਲੇ ਦਾ, ਉਹਨੇ ਮਰਵਾਇਆ ਸੀਗਾ ਵਿੱਕੀ ਮਿੱਡੂਖੇੜਾ, ਵੀ ਉਸੇ ਕਰਕੇ ਲਾਰੈਂਸ ਬਿਸ਼ਨੋਈ ਨੇ ਬਦਲਾ ਲਿੱਤਾ। ਕੋਈ ਕਹਿ ਰਿਹਾ ਕਿ ਕਿਸੇ ਟੂਰਨਾਮੈਂਟ ਤੋਂ ਬਦਲਾ ਸਟਾਰਟ ਹੋਇਆ, ਕੋਈ ਕਹਿ ਰਹੇ ਸੀਗੇ ਕਿ ਕਿਹਨੇ ਮਰਵਾਇਆ, ਮਤਲਬ ਉਲਝਣਾਂ ਬਹੁਤ ਸੀਗੀਆਂ। ਪਰ ਅਸਲ ਦੇ ਵਿੱਚ ਇਹ ਕਹਾਣੀ ਸ਼ੁਰੂ ਕਿੱਥੋਂ ਹੁੰਦੀ ਹੈਗੀ? ਲਾਰੈਂਸ ਬਿਸ਼ਨੋਈ ਤੇ Shahzaad bhatti ਦੇ ਆਪਸ ਦੇ ਵਿੱਚ ਬੜੀ ਦੋਸਤੀ ਹੁੰਦੀ ਹੈ। ਉਹ ਪਾਕਿਸਤਾਨ ਦਾ ਡੌਨ ਸੀਗਾ, ਉਹ ਇੰਡੀਆ ਦਾ ਡੌਨ ਸੀਗਾ, ਉਹ ਮੁਸਲਮਾਨਾਂ ਦਾ ਡੌਨ ਸੀਗਾ ਤੇ ਲਾਰੈਂਸ ਬਿਸ਼ਨੋਈ ਹਿੰਦੂਆਂ ਦਾ ਡੌਨ ਸੀਗਾ, ਉਹ ਕਿਹਾ ਜਾਂਦਾ ਸੀਗਾ। Shahzaad bhatti ਤੇ ਲਾਰੈਂਸ ਬਿਸ਼ਨੋਈ ਆਪਸ ਦੇ ਵਿੱਚ ਵੀਡੀਓ ਕਾਲਸ ਵੀ ਕਰਦੇ ਸੀਗੇ। Shahzaad bhatti ਨੇ ਆਪਣੇ ਇੰਸਟਾ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਪਾਈ ਵੀ ਹੋਈ ਆ ਉਹਦੇ ਨਾਲ ਵੀਡੀਓ ਕਿ ਮੈਂ ਲਾਰੈਂਸ ਬਿਸ਼ਨੋਈ ਦੇ ਨਾਲ ਚੈਟ ਕਰ ਰਿਹਾ ਹੈਗਾ, ਵੀਡੀਓ ਕਾਲ ਕਰ ਰਿਹਾ ਕਿ ਲਾਰੈਂਸ ਬਿਸ਼ਨੋਈ ਮੇਰਾ ਭਰਾ ਗਾ, ਮੈਂ ਇਹਦੇ ਲਈ ਕਿਸੇ ਲਈ ਜਾਨ ਵੀ ਲੈ ਸਕਦਾ, ਸਾਡੇ ਆਪਸ ਦੇ ਵਿੱਚ ਇੰਨੀ ਜ਼ਿਆਦਾ ਗੂੜ੍ਹੀ ਹੈਗੀ। ਤਕਰਾਰ ਕਿੱਥੋਂ ਸਟਾਰਟ ਹੁੰਦੀ ਆ? ਜਦੋਂ ਲਾਰੈਂਸ ਬਿਸ਼ਨੋਈ ਨੇ ਇੱਕ ਪੋਸਟ ਪਾਈ, ਉਹਦੇ ਕਿਸੇ ਬੰਦੇ ਨੇ ਪਾਈ ਹੋਗੀ ਜਾਂ ਉਹਨੇ ਜੇਲ੍ਹ ਚੋਂ ਪਾਈ, ਇਹ ਰੱਬ ਜਾਣਦਾ ਗਾ, ਕਿ ਪਾਕਿਸਤਾਨ ਦੇ ਖਿਲਾਫ ਪਾਈ ਸੀਗੀ ਕੋਈ ਪੋਸਟ, ਮੁਸਲਮਾਨਾਂ ਦੇ ਖਿਲਾਫ ਪਾਈ ਸੀ ਕੋਈ ਪੋਸਟ। ਉਦੋਂ ਬਾਅਦ Shahzaad bhatti ਕੱਲ੍ਹ ਪਰਸੋਂ ਲਾਈਵ ਹੁੰਦਾ ਗਾ ਆਪਣੇ YouTube channel ਦੇ ਉੱਤੇ। YouTube channel ਦੇ ਉੱਤੇ ਬੇਸਿਕਲੀ ਇੱਕ ਵੀਡੀਓ ਪਾਉਂਦਾ ਗਾ ਲਾਈਵ, ਉਹ TikTok ਤੇ ਹੋਇਆ ਸੀਗਾ ਕਿਉਂਕਿ ਉੱਧਰ TikTok ਚੱਲਦੀ ਹੈਗੀ, ਕਿ ਲਾਰੈਂਸ ਬਿਸ਼ਨੋਈ ਵੀ ਤੂੰ ਆਈ ਇੱਧਰ ਤੈਨੂੰ ਦੱਸਾਂਗੇ। ਮਤਲਬ ਉਹ ਲਾਰੈਂਸ ਬਿਸ਼ਨੋਈ ਨੇ ਆਪਣੀ ਉਹਦੀ ਔਕਾਤ ਦਿਖਾਉਂਦਾ ਗਾ ਲਾਰੈਂਸ ਬਿਸ਼ਨੋਈ ਨੂੰ ਕਿ ਤੂੰ ਕਿਸੇ ਵੀ ਦੇਸ਼ ਦੇ ਵਿੱਚ ਚਿੜੀ ਨਹੀਂ ਮਰਵਾ ਸਕਦਾ ਹੈਗਾ, ਵੀ ਮੈਂ ਤੇਰਾ ਸਿਸਟਮ ਜਾਣਦਾ ਗਾ, ਤੂੰ ਕੱਖ ਵੀ ਨਹੀਂ ਹੈਗਾ ਤੇ ਤੂੰ ਮੇਰਾ ਸਿਸਟਮ ਵੀ ਜਾਣਦਾ, ਮੈਂ ਕਿੱਡੀ ਵੱਡੀ ਸ਼ੈ ਹੈਗਾ। Shahzaad bhatti 333 ਨਾਮ ਦੇ ਗਰੁੱਪ ਦੇ ਨਾਲ ਇੱਕ ਜੁੜਿਆ ਹੋਇਆ ਹੈਗਾ ਬੰਦਾ ਗਾ। ਪਾਕਿਸਤਾਨ ਦੇ ਵਿੱਚ ਬਹੁਤ ਵਧੀਆ ਨਾਮ ਹੈਗਾ, ਪਾਕਿਸਤਾਨ ਦੇ ਵਿੱਚ ਚੰਗੇ ਕੰਮ ਵੀ ਕਰਾਉਂਦਾ ਗਾ ਉਹ। ਅਸਲ ਦੇ ਵਿੱਚ ਉਹ ਆਪਣੇ ਧਰਮ ਦੇ ਨਾਲ ਖੜਦਾ ਗਾ। ਜਿਹੜਾ ਲਾਰੈਂਸ ਬਿਸ਼ਨੋਈ ਡੱਡੂ ਵਾਂਗੂ ਤੁਬਕ ਕੇ ਕਦੇ ਇੱਧਰ ਕਦੇ ਉੱਧਰ ਕਦੇ ਇੱਧਰ ਕਦੇ ਉੱਧਰ ਐ, ਜਿਹਦੀ ਪਾਵਰ ਉਹਦੇ ਕਨੀ ਹੋ ਜਾਂਦਾ, ਮਤਲਬ ਇਸ ਤਰ੍ਹਾਂ ਦਾ ਲਾਰੈਂਸ ਬਿਸ਼ਨੋਈ ਹੈਗਾ। ਤੇ ਲਾਰੈਂਸ ਬਿਸ਼ਨੋਈ ਦੇ ਖਿਲਾਫ ਉਹਨੇ ਇੱਕ ਵੀਡੀਓ ਪਾਈ, ਪਹਿਲਾਂ ਤੁਸੀਂ ਵੀਡੀਓ ਦੇਖੋ।
Sidhu moose wala जो मारा है, 1% तुम लोगों का उसके साथ कोई मसला नहीं था, सिर्फ पैसे लेके किसी ने असला कहाँ से आया है वो तो हमें तो मुझे तो सब पता है ना, किसने असला दिया, किस बंदे का मसला था, किस सिंगर का मसला था उसके साथ, कौन सा सिंगर।
ਵੀਡੀਓ ਦਾ ਸਿਰਫ ਇੱਕ ਛੋਟਾ ਜਿਹਾ ਪਾਰਟ ਦਿਖਾਇਆ ਹੈਗਾ, ਇਹਦੇ ਵਿੱਚ ਉਹ ਦੱਸ ਰਿਹਾ ਹੁੰਦਾ ਗਾ ਕਿ Sidhu ਮੂਸੇਵਾਲੇ ਨੂੰ ਤੂੰ ਕਿਹੜੇ ਸਿੰਗਰ ਦੇ ਕਹਿਣ ਤੇ ਮਰਵਾਇਆ, ਕਿਹਦੇ ਰਾਹੀਂ ਤੇਰੇ ਕੋਲ ਪੈਸਾ ਆਇਆ, ਹਥਿਆਰ ਲਏ, ਇਹ ਅਸਲ ਗੁੱਥੀ ਹੈ ਕੀ। ਹਾਲੇ ਵੀ ਪੁਲਿਸ ਉਹਦੀ ਸਿਕਿਉਰਿਟੀ ਦੇ ਵਿੱਚ ਭੱਜੀ ਫਿਰਦੀ ਹੈਗੀ ਲਾਰੈਂਸ ਬਿਸ਼ਨੋਈ ਦੀ ਵੀ ਹਾਏ ਲਾਰੈਂਸ ਬਿਸ਼ਨੋਈ ਨੂੰ ਕੁਛ ਨਾ ਹੋ ਜਾਵੇ, ਹਾਏ ਲਾਰੈਂਸ ਬਿਸ਼ਨੋਈ ਨੂੰ ਕੁਛ ਨਾ ਹੋ ਜਾਵੇ। ਕਿਉਂ ਨਾ ਹੋ ਜਾਵੇ ਵੀ ਕੁਛ, ਹੱਦ ਦੀ ਹੱਦ ਦੀ ਹੱਦ ਗੱਲ ਹੁੰਦੀ ਹੈਗੀ ਇਹ ਪਾਸੇ ਤਾਂ। ਇੱਕ ਪਾਸੇ ਤਾਂ ਯਾਰ ਜਿਹੜੇ ਬੰਦੇ ਨੇ ਪੰਜਾਬ ਦਾ, ਸਾਡੇ ਮਾਨਸਾ ਦਾ ਨਾਂ, ਅਸੀਂ ਚੰਡੀਗੜ੍ਹ ਜਾਂਦੇ ਹੁੰਦੇ ਸੀਗੇ 2016-17 'ਚ ਮੈਂ ਪੜ੍ਹਨ ਗਿਆ ਸੀਗਾ, ਉੱਥੇ ਜਾ ਕੇ ਐਂਟਰੀ ਕਰਾ ਰਿਹਾ ਸੀਗਾ, ਮੈਮ ਕਹਿੰਦੇ ਕਿੱਥੋਂ ਆਏ ਹੋ? ਮਾਹੀ ਮਾਨਸਾ ਤੋਂ। ਉਹਨੇ ਮਾਨਸਾ ਲਿਖ ਲਿਆ, ਕਹਿੰਦੀ ਕਿਹੜੇ ਜ਼ਿਲ੍ਹੇ 'ਚ ਪੈਂਦਾ ਇਹ?
ਮੈਨੂੰ ਹਾਸੀ ਜਿਹੀ, ਮੈਂ ਕੋਈ ਗੱਲ ਨਹੀਂ ਯਾਰ, ਮੈਨੂੰ ਨਹੀਂ ਪਤਾ ਹੋਣਾ। ਪਰ ਅੱਜ ਦੇ ਟਾਈਮ ਦੇ ਵਿੱਚ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜਾ ਕੇ ਦੱਸੋਗੇ ਤੁਸੀਂ ਮਾਨਸਾ ਤੋਂ, ਤਾਂ ਤੁਹਾਨੂੰ ਕਿਹਾ ਜਾਂਦਾਗਾ ਬਈ Sidhu moose wala ਮਾਨਸਾ। ਐ ਨਹੀਂ ਕਿਹਾ ਜਾਂਦਾ, ਐ ਨਹੀਂ ਹੁੰਦਾਗਾ। ਇੰਡੀਆ 'ਚ ਕਿਸੇ ਵੀ ਕੋਨੇ 'ਚ ਵਗ ਜਾਓ, ਕਿਤੇ ਵੀ ਵਗ ਜਾਓ, ਤੁਹਾਨੂੰ Sidhu moose wala ਦੇ ਨਾਮ ਨਾਲ ਜਾਣਿਆ ਜਾਏਗਾ। ਤੇ ਉਸੇ Sidhu moose wala ਨੂੰ ਆਪਾਂ ਗਵਾ ਲਿਆ। ਮੰਨਿਆ ਯਾਰ ਬੰਦੇ ਦੇ ਵਿੱਚ ਲੱਖ ਖਾਮੀਆਂ ਹੁੰਦੀਆਂ ਨੇ, ਕੋਈ ਰੱਬ ਵੀ ਨਹੀਂ ਹੁੰਦਾ ਹੈਗਾ। ਅਸੀਂ ਆਪਦੇ ਅੰਦਰ ਝਾਤੀ ਮਾਰ ਕੇ ਦੇਖੀਏ ਤਾਂ ਆਪਣੇ ਅੰਦਰ ਵੀ ਬਹੁਤ ਸਾਰੀਆਂ ਖਾਮੀਆਂ ਹੋਣਗੀਆਂ। ਜਿਵੇਂ ਮੂਸੇਵਾਲਾ ਕਹਿੰਦਾ ਹੁੰਦਾ ਕਿ ਦੋ ਕਮਰੇ ਵਾਲੇ ਘਰ ਤੋਂ ਜੇ ਕੋਈ ਉੱਠ ਕੇ ਮਹਿਲਾਂ ਵਾਲੇ ਨੂੰ ਅੱਖਾਂ ਦਿਖਾਉਂਦਾ ਤਾਂ ਉਹਨੂੰ ਹੰਕਾਰ ਹੋ ਹੀ ਜਾਂਦਾ ਗਾ। ਦੂਸਰੀ ਗੱਲ, ਇਹਦੇ ਪਿੱਛੇ ਹੁਣ ਜਿਹੜੀ ਪੁਲਿਸ ਨੇ ਇੰਟਰੋਗੇਸ਼ਨ ਕੀਤੀ ਹੈਗੀ lawrance bishnoi ਦੀ, ਕੀ ਉਹ ਸਹੀ ਨਹੀਂ ਹੋਈ ਹੈਗੀ? ਕੀ ਉਹਦੇ ਵਿੱਚ ਉਹਨੇ ਸੱਚ ਦੱਸਿਆ ਨਹੀਂ ਹੈਗਾ, ਜਾਂ ਇਹਨਾਂ ਤੋਂ ਸੱਚ ਕਬੂਲਿਆ ਨਹੀਂ ਗਿਆ ਹੈਗਾ? ਇੱਕ ਭੁੱਕੇ ਵਾਲੇ ਲਿਫਾਫੇ ਦੇ ਤਾਂ ਪਰਚਾ ਪਾ ਸਕਦੀ ਹੈ ਸਰਕਾਰ, ਉਹਨੂੰ ਫੜ ਕੇ ਅੰਦਰ ਕਰ ਸਕਦੀ ਆ। ਇੱਕ ਐਡੇ ਵੱਡੇ ਕਾਤਲ ਅਪਰਾਧੀ ਨੂੰ, ਇੱਕ ਅੱਤਵਾਦੀ ਕਹੂੰਗਾ ਮੈਂ ਉਹਨੂੰ, ਨਹੀਂ ਕੋਈ ਉਹਨੂੰ ਫੜ ਕੇ ਤੋਂ ਉਗਲਵਾ ਨਹੀਂ ਸਕੀ ਹੈਗੀ ਵੀ ਹਾਂ ਵੀ ਦੱਸ ਵੀ ਕਿਵੇਂ ਕਰਾਇਆ Sidhu moose wala ਦਾ ਕਤਲ ਤੇ ਕਿੱਥੋਂ ਹਥਿਆਰ ਆਏ ਨੇ ਤੇ ਤੂੰ ਕਿਹਦੇ ਕਹਿਣ ਤੇ ਕਰਵਾਇਆ ਹੈਗਾ। ਇਹਨਾਂ ਤੋਂ ਇਹ ਨਹੀਂ ਹੋਇਆ ਹੈਗਾ। ਇੱਕ ਪਿੰਡ ਦੇ ਵਿੱਚ ਇੱਕ ਗਰੀਬ ਜਿਹਾ ਬੰਦਾ ਦਾਰੂ ਕੱਢ ਰਿਹਾ ਹੋਵੇ ਘਰ ਦੀ, ਕਿਉਂਕਿ ਅਫੋਰਡ ਨਹੀਂ ਕਰ ਪਾਉਂਦਾ ਕਿ ਮੈਂ ਠੇਕੇ ਤੋਂ ਜਾ ਕੇ ਲਵਾਂ, ਤੇ ਉਹ ਘਰੇ ਦਾਰੂ ਕੱਢ ਰਿਹਾ ਹੁੰਦਾ ਜਾਂ ਖੇਤ ਦਾਰੂ ਕੱਢ ਰਿਹਾ ਹੁੰਦਾ, ਪੁਲਿਸ ਉਹਦੀ ਭੱਠੀ ਚੱਕ ਕੇ ਲੈ ਜਾਂਦੀ ਆ, ਉਹਦੇ ਉੱਤੇ ਪਰਚੇ ਪਾ ਦਿੰਦੀ ਹੈਗੀ। ਉਹ ਤੇ ਪਾਉਣਾ ਸੌਖਾ ਹੁੰਦਾ ਗਾ। ਇੱਕ ਬੰਦਾ ਸੜਕ ਤੇ ਜਾਂਦਾ ਹੁੰਦਾ ਗਾ, ਉਹਦੇ ਕੋਲ ਲਾਇਸੈਂਸ ਨਹੀਂ ਹੁੰਦਾ ਹੈਗਾ, ਉਹਦੇ ਕੋਲ ਕੋਈ ਡਾਕੂਮੈਂਟ ਨਹੀਂ ਹੁੰਦਾ ਹੈਗਾ, ਹਾਲਾਂਕਿ ਉਹਦੇ ਡੀਜੀ ਲਾਕਰ 'ਤੇ ਸਾਰਾ ਕੁਝ ਪਿਆ ਹੁੰਦਾ ਗਾ, ਚੱਕ ਕੇ ਮੋਟਰਸਾਈਕਲ ਬਾਉਂਡ ਕਰ ਦਿੰਦੇ ਹੋ ਤੁਸੀਂ ਉਹਦਾ। ਅੱਖੀ ਦੇਖੀ ਗੱਲ ਕਹਿ ਰਿਹਾ ਮੈਂ, ਕੋਈ ਐ ਨਹੀਂ ਕਹਿ ਰਿਹਾ ਹੈਗਾ ਕਿ ਵੀ ਡੀਜੀ ਲਾਕਰ ਨੂੰ ਮੰਨਦੇ ਨੇ। ਹੁਣ ਸ਼ਾਇਦ ਉਹ ਪੁਲਿਸ ਵਾਲਿਆਂ ਨੂੰ ਹੀ ਨਹੀਂ ਪਤਾ ਹੋਵੇ ਵੀ ਡੀਜੀ ਲਾਕਰ ਹੁੰਦਾ ਕੀ ਹੈਗਾ। ਪੰਜਾਬ ਦੇ ਵਿੱਚੋਂ ਜਾਣ ਦਾ ਮੇਨ ਕਾਰਨ ਪੈਸਾ ਨਹੀਂ ਹੈਗਾ। ਮੈਂ ਫਿਰ ਉਹੀ ਗੱਲ ਕਹਿ ਰਿਹਾ, ਜੇ 100 ਸਟੂਡੈਂਟ ਹਰੇਕ ਸਾਲ, ਐਗਜ਼ਾਮਪਲ ਮੈਂ ਲੈ ਕੇ ਚੱਲੋ, ਹਰੇਕ ਸਾਲ ਕੈਨੇਡਾ ਜਾਂਦਾ ਗਾ, ਤਾਂ ਉਹਦੇ ਵਿੱਚ 99 ਸਿਰਫ ਇਸ ਕਰਕੇ ਜਾਂਦੇ ਨੇਗੇ ਕਿ ਇਸ ਦੇਸ਼ ਦੇ ਵਿੱਚ ਜੇ ਅਸੀਂ ਪੈਸਾ ਕਮਾ ਕੇ ਇੱਥੇ ਇਨਵੈਸਟ ਕੀਤਾ ਵੀ ਤਾਂ ਸਾਡੀ ਸਿਕਿਉਰਿਟੀ ਦਾ ਕੋਈ ਪਤਾ ਨਹੀਂ, ਕੋਈ ਪੱਕਾ ਪਤਾ ਨਹੀਂ ਵੀ ਅਸੀਂ ਜਿਉਂਦੇ ਰਹਾਂਗੇ ਜਾਂ ਨਹੀਂ ਰਹਾਂਗੇ। ਇੱਥੇ ਕਿੱਡੀ ਕੁ ਵੱਡੀ ਗੱਲ ਹੈਗੀ, ਕੋਈ ਪੁਲਿਸ ਦਾ ਟੌਟ ਹੋਵੇ, ਉਹ ਬੰਦੇ ਨੇ ਪਰਚਾ ਪਾਉਣਾ ਹੋਵੇ ਕਿਸੇ ਤੇ, ਉਹ ਜਾਊਗਾ ਥਾਣੇ, ਉਹ ਤੇ ਪਰਚਾ ਪਾਉਣਾ, ਅੱਧੇ ਘੰਟੇ ਦੇ ਅੰਦਰ ਅੰਦਰ ਜਿਹੜੇ ਬੰਦੇ ਤੇ ਪਰਚਾ ਪਾਉਣਾ ਉਹ ਤੇ ਪੈ ਜਾਊਗਾ। ਚਿੱਟਾ ਸ਼ਰੇਆਮ ਵਿਕ ਰਿਹਾ, ਇਹ ਕਹਿ ਰਹੇ ਨੇ ਇਹਨਾਂ ਨੇ ਨਸ਼ਾ ਖਰਾਬ ਕਰਤਾ। ਮਾਨ ਸਾਹਿਬ, ਤੁਸੀਂ ਨਾ ਇੱਕ ਭੇਸ ਜਿਹਾ ਬਦਲ ਕੇ ਆਇਓ, ਪਾਟੇ ਜਿਹੇ ਕੱਪੜੇ ਪਾ ਕੇ, ਦਾੜੀ ਦੂੜੀ ਦਾ ਉਸ ਹਿਸਾਬ ਨਾਲ ਕਰਕੇ, ਹਨਾ, ਕਟਾਉਣੀ ਨਹੀਂ, ਮਤਲਬ ਦਾੜੀ ਨੂੰ ਉਸ ਹਿਸਾਬ ਨਾਲ ਵੀ ਤੁਸੀਂ ਪਛਾਣੇ ਨਾ ਜਾਓ। ਪੰਜਾਬ ਦੇ ਕਿਸੇ ਮਰਜ਼ੀ ਸ਼ਹਿਰ ਦੇ ਵਿੱਚ ਜਾ ਕੇ, ਬਸਤੀ ਦੇ ਵਿੱਚ ਜਾ ਕੇ ਇਹ ਕਹਿ ਦਿਓ ਵੀ ਸਮਾਨ ਚਾਹੀਦਾ, ਤੁਹਾਨੂੰ ਅੱਧੇ ਘੰਟੇ ਬਾਅਦ ਲਿਆ ਕੇ ਤੁਹਾਡੇ ਮੂਹਰੇ ਧਰ ਦੇਣਗੇ। ਇਹ ਕਿੱਥੋਂ ਤੁਸੀਂ ਚਿੱਟਾ ਬੰਦ ਕਰਾਇਆ ਹੈਗਾ? ਜਦੋਂ ਪਤਾ ਲੱਗੀ ਕਿ Shahzaad bhatti ਨੇ ਯਾਰ ਇਹ ਗੱਲ ਕਹੀ, ਜਦੋਂ ਉਹ ਬੰਦੇ ਨੂੰ ਪਾਕਿਸਤਾਨ 'ਚ ਬੈਠੇ ਪਤਾ ਹੋ ਸਕਦਾ ਗਾ ਕਿ ਆਪਣੇ ਪੁਲਿਸ ਵਾਲਿਆਂ ਨੂੰ, ਇੰਟੈਲੀਜੈਂਸ ਨੂੰ ਇੱਥੇ ਇੰਡੀਆ 'ਚ ਬੈਠੇ ਨਹੀਂ ਪਤਾ ਹੋ ਸਕਦਾ ਹੈਗਾ।